ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੀ YouTube channel Sharma Dairy Farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਪੰਜ ਟੌਪ ਕੁਆਲਿਟੀ ਹੀਫਰ ਲੈ ਕੇ ਆਏ ਆ। ਆਓ ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਦੱਸਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ।
ਪਹਿਲਾਂ ਤਾਂ ਵੀਰ ਆਪਣਾ ਐਡਰੈਸ ਕਨਫਰਮ ਕਰਵਾ ਦਿਓ।
ਬਾਈ ਨਾਮ ਕਰਨਾ, ਪਿੰਡ ਧੌਲਾ।
ਨਾਮ ਕਰਨ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਨੱਬੇ ਚਾਰ ਇੱਕ ਪੰਜ ਤਿੰਨ ਤਿੰਨ ਇੱਕ ਇੱਕ ਸੱਤ ਵੀਰ ਦਾ ਮੋਬਾਈਲ ਨੰਬਰ ਹੈਗਾ।
ਬਾਈ ਨੱਬੇ।
ਜਿਹੜੀ ਕਰਨ ਪਹਿਲੇ ਨੰਬਰ ਤੇ ਵੱਛੀ ਹੈ, ਦੰਦਾਂ 'ਚ ਕਿਵੇਂ ਹੈ?
ਬਾਈ ਖੀਰੀ ਆ।
ਦੰਦਾਂ 'ਚ ਵੀਰ ਕਹਿੰਦਾ ਖੀਰੀ ਹੈਗੀ। ਹਾਈਟ ਹੂਟ ਵੱਛੀ ਦੀ ਬਹੁਤ ਨਜਾਇਜ਼ ਚੰਗੀ ਹੈਗੀ।
ਬਾਰਾਂ ਮਹੀਨਿਆਂ ਦੀ ਹੈ ਬਾਈ ਆਹ।
ਪਿੱਠ ਪੁੜੇ ਦੀ ਬਣਤਰ ਵੀ ਬਹੁਤ ਚੰਗੀ ਆ। ਥਣ ਚਾਰ ਹੀ ਨੇ ਕਰਨ?
ਥਣ ਚਾਰ ਹੀ ਆ ਬਾਈ ਇਹਦੇ।
ਥਣ ਚਾਰ ਨੇ, ਕੋਈ ਫੋਟ ਛਾਂਕ ਨਹੀਂ ਹੈਗੀ। ਫੇਸ ਫੂਸ ਵੀ ਵੱਛੀ ਦਾ ਬਹੁਤ ਚੰਗਾ ਹੈਗਾ।
ਬਾਈ ਚਾਲੀ ਕਿਲੋ ਰਿਹਾ ਮੈਂ ਤੁਹਾਨੂੰ
ਵੀਰ ਕਹਿੰਦਾ ਵੀ ਆਪਾਂ ਪਹਿਲਾਂ ਵੀਡੀਓ 'ਚ ਹੀ ਦੱਸ ਦਈਏ ਵੀ ਆਪਣੀਆਂ ਬੱਸੀਆਂ ਖਰੀਦੀਆਂ ਨੇ, ਪੰਜ ਕਿਲੋ ਮੰਨ ਲਓ, ਪੰਜਾਹ ਕਿਲੋ ਮੰਨ ਲਓ, ਜਿਹੇ ਜਿਹਾ ਤੁਹਾਡੇ ਸਾਹਮਣੇ ਨਮੂਨਾ ਦੀਂਦਾਗਾ ਉਸ ਹਿਸਾਬ ਦੀ ਮੰਨ ਕੇ ਬੱਸੀ ਖਰੀਦ ਲਿਓ। ਆਪਣੀਆਂ ਖਰੀਦੀਆਂ ਹੋਈਆਂ, ਕੋਈ ਏ ਬੀ ਐਸ ਦੀ ਕਹਿ ਦਈਏ, ਕੋਈ ਵਰਲਡ ਵਾਈਡ ਦੀ ਕਹਿ ਦਈਏ, ਦੇਖੋ ਝੂਠ ਤੋਂ ਪਾਣ ਵਾਲੇ ਦਾ ਉਹਦਾ ਕੋਈ ਫਾਇਦਾ ਨਹੀਂਗਾ।
ਬਈ ਆ ਕੋਈ ਚੰਗੇ ਟੀਕੇ ਦੀ ਆਹ।
ਪ੍ਰਿੰਟ ਪ੍ਰੁੰਟ ਪੱਖੋਂ, ਕੱਦ ਪੱਖੋਂ, ਲੈਗ ਸਕੋਰ ਬੱਸੀ ਦਾ ਬਹੁਤ ਨਜਾਇਜ਼ ਚੰਗਾ ਹੈਗਾ।
ਅੱਖ ਅੱਖ ਦੇ
ਚੰਗੀ ਸਮੀ ਵਾਲੀ ਬੱਸੀ ਹੈਗੀ, ਚੰਗੀ ਫੀਡ ਫੂਡ ਖਾਧੀ ਹੋਈ ਆ ਬੱਸੀ ਦੀ। ਦੰਦਾਂ 'ਚ ਬਿਲਕੁਲ ਖੀਰੀ। ਉਮਰ ਆਪਾਂ ਤਕਰੀਬਨ ਦੱਸ ਦਿੰਦੇ ਆ ਵੀ ਤੇਰਾਂ ਤੋਂ ਚੌਦਾਂ ਮਹੀਨਿਆਂ ਦੀ ਬੱਸੀ ਦੀ ਹੋਊ, ਪਰ ਆਪਾਂ ਨੂੰ ਕਨਫਰਮ ਨਹੀਂ ਹੈਗੀ। ਵੀਰ ਕਹਿੰਦਾ ਜੇ ਕਿਸੇ ਵੀਰ ਦੇ ਪਸੰਦ ਆਉਂਦੀ ਹੈ, ਘਰੇ ਵਿਜ਼ਿਟ ਕਰਕੇ ਖਰੀਦਦਾਰੀ ਕਰ ਸਕਦਾਗਾ। ਦੋ ਟਾਈਮ ਓਹ ਦੋ ਦਾ ਟਾਈਮ ਚੋ।
ਜੋ ਕਿ
ਲਓ ਵੀ ਵੀਰੋ, ਹਾਈਟ ਹੂਟ ਵੀ ਬੱਸੀ ਦੀ ਬਹੁਤ ਨਜਾਇਜ਼ ਚੰਗੀ ਹੈ। ਵਾਜਬ ਮੁੱਲ ਵੀਡੀਓ ਦੇ ਵਿੱਚ ਕਰਵਾਵਾਂਗੇ। ਖੜਨੀ ਦੇਖੋ ਤੁਸੀਂ ਬੱਸੀ ਦੀ, ਵਾ ਕਮਾਲ ਖੜਨੀ ਆ। ਫੇਸ ਫੂਸ ਵੀ ਬਹੁਤ ਚੰਗਾ, ਬੋਦੀ ਬਾਦੀ ਵੀ ਸੋਹਣੀ ਆ ਬੱਸੀ ਦੇ। ਸਾਈਨਿੰਗ ਸਕੋਰ ਵਾਲੀਆਂ ਬੱਸੀਆਂ, ਪ੍ਰਿੰਟ ਪ੍ਰੁੰਟ ਬੱਸੀਆਂ ਦੇ ਬਹੁਤ ਚੰਗੇ ਨੇ। ਜੇ ਕਿਸੇ ਵੀਰ ਨੇ ਇਕੱਠੀਆਂ ਲੈਣੀਆਂ, ਇਕੱਠੀਆਂ ਵੀ ਲੈ ਸਕਦਾ, ਕੱਲੀ ਕੱਲੀ ਲੈਣੀਆਂ, ਕੱਲੀ ਕੱਲੀ। ਕਰਨ ਵਾਜਬ ਜਿਹਾ ਮੁੱਲ ਕੀ ਹੋਊਗਾ ਜਸ਼ਨ ਵਾਲਾ?
ਯਾਰ ਮੁੱਲ ਦਾ ਬੱਤੀ ਹਜ਼ਾਰ ਕਰਦੇ ਆ ਅੱਜ।
ਅੱਜ ਮੁੱਲ ਜਮਾ ਸਸਤੇ ਕਰ ਰਹੇ ਨੇ। ਬੱਤੀ ਹਜ਼ਾਰ ਚ ਕੋਈ ਮੰਨ ਲਓ ਵੀ ਐਡੀ ਬੱਸੀ ਨਹੀਂ ਦਿੰਦਾ ਮਾਰਕੀਟ 'ਚ, ਜਿਹੜੇ ਹਿਸਾਬ ਨਾਲ ਰੇਟ ਚੱਲ ਰਹੇ ਨੇ। ਛੋਟੀਆਂ ਬੱਸੀਆਂ ਦਾ ਬੱਤੀ ਬੱਤੀ ਤੀਹ ਤੀਹ ਹਜ਼ਾਰ ਮੰਗੀ ਜਾਂਦੇ ਨੇ।
ਆਹ ਤਾਂ ਛੋਟ ਛੱਪਾ ਹੀ ਕਰਾਂਗੇ।
ਬੱਤੀ ਹਜ਼ਾਰ ਚੋਂ ਵੀਰ ਕਹਿੰਦਾ ਵੀ ਕੋਈ ਜ਼ਿਆਦੇ ਵਾਲਾ ਫਰਕ ਨਹੀਂ ਹੋਣਾ, ਛੋਟ ਛੱਪਾ ਹੀ ਹੋਊਗਾ। ਤੇ ਜਿਹੜੀ ਦੋ ਨੰਬਰ ਤੇ ਬੱਸੀ ਹੈ ਕਰਨ,
ਇਹਦੀ ਉਮਰ ਹੈਗੀ ਆ ਯਾਰ ਬਾਰਾਂ ਕੁ ਮਹੀਨਿਆਂ ਦੀ।
ਇਹ ਕਰਨ ਕਹਿੰਦਾ ਬਾਰਾਂ ਕੁ ਮਹੀਨੇ, ਦੰਦਾਂ 'ਚ ਖੀਰੀ ਹੋਈ ਹੈ।
ਦੰਦਾਂ 'ਚ ਕੱਚੀ
ਦੰਦਾਂ 'ਚ ਸਾਰੇ ਹੀ ਬੱਚ ਮੰਨ ਲਾ ਵੀ ਜਿਹੜੀਆਂ ਬੱਸੀਆਂ ਨੇਗੀਆਂ ਉਹ ਖੀਰੀਆਂ ਨੇਗੀਆਂ ਤੇ ਚਾਰ ਚਾਰ ਹੀ ਥਣ ਨੇਗੇ ਬੱਚੀਆਂ ਦੇ।
ਬਈ ਕੱਚੀਆਂ ਖੀਰੀਆਂ ਹੋਣਗੀਆਂ।
ਫੇਸਬੁੱਕ ਇਹਦਾ ਵੀ ਬੱਸੀ ਦਾ ਬਹੁਤ ਨਜਾਇਜ਼ ਚੰਗਾ ਹੈਗਾ। ਖੋਲ ਕੇ ਗੇੜਾ ਦਵਾ ਦੇ ਕਰਨ, ਤੋਰੇ ਪੱਖੋਂ ਆਪਾਂ ਬੱਸੀ ਬੱਸੀ ਖੋਲ ਕੇ ਦਿਖਾ ਦਈਏ। ਲੈਗ ਸਕੋਰ ਬੱਸੀ ਦਾ ਇਹਦਾ ਵੀ ਬਹੁਤ ਨਜਾਇਜ਼ ਚੰਗਾ ਹੈਗਾ। ਫੇਸ ਕੁਆਲਿਟੀ ਦੇਖੋ ਤੁਸੀਂ ਬੱਸੀ ਦੀ।
ਤੋਰਾ ਤਾਰਾ ਬਿਲਕੁਲ ਸਾਫ਼, ਗੱਬਣਾ ਵਾਲੀ ਝੋਲੀ ਹੈ ਬੱਸੀ ਦੇ, ਜਿਵੇਂ ਗੱਬਣਾ ਬੱਸੀਆਂ ਦੇ ਗੱਦੀ ਪੱਟੀ ਹੁੰਦੀ ਆ, ਉਸ ਤਰ੍ਹਾਂ ਦੀ ਸਟਾਰਟਿੰਗ ਚੋਂ ਝੋਲੀ ਕੀਤੀ ਹੈ।
ਆ ਦੂਜਾ ਸਟਾਰਟ ਕਰ ਯਾਰ, ਇਹ ਵੀ ਲਿਆਂਦੀ ਅੱਜ।
ਹਾਈਟ ਹੁੱਟ ਵੀ ਬੱਸੀ ਦੀ ਸੋਹਣੀ ਹੈ, ਲੈਂਥ ਵੀ ਬੱਸੀ ਦੀ ਸੋਹਣੀ ਹੈ। ਫੇਸ ਕੁਆਲਿਟੀ ਦੇਖੋ ਤੁਸੀਂ, ਨੇੜੇ ਤੋਂ ਚੈੱਕ ਕਰ ਲਓ। ਸਾਈਨਿੰਗ ਸਕੋਰ ਵੀ ਬੱਸੀ ਦਾ ਥੋੜੀ ਜਿਹੀ ਟੁੱਟੇ ਘਰੋਂ ਆਈ ਲੱਗਦੀ ਹੈ ਕਿ ਜੇ ਕਿਸੇ ਵੀਰ ਨੇ ਇੱਕ ਬੋਰੀ ਫੀਡ ਦੀ ਖਵਾ ਦੀ ਦਾ ਬੱਸੀ ਦਾ ਰੰਗ ਰੂਪ ਹੋਰ ਹੀ ਹੋਊਗਾ। ਕਰਨ ਇਹਦਾ ਕੀ ਮੁੱਲ ਆ ਵਾਜਬ ਜਿਹਾ?
ਦਰ ਹੈਗਾ ਬੱਤੀ ਹਜ਼ਾਰ ਰੁਪਇਆ, ਤੀਹ ਦੀ ਦੇ ਦਾਂਗੇ।
ਬੱਤੀ ਹਜ਼ਾਰ ਹੀ ਹੈ। ਜੇ ਸਾਰੀਆਂ ਹੀ ਲੈਂਦਾ ਕੋਈ, ਮੰਨ ਲਓ ਵੀ ਅੱਡੋ ਅੱਡੀ ਹੋ ਜਾਣਗੇ ਰੇਟ?
ਹਾਂ ਹਾਂ, ਜਦੋਂ ਸਾਰੇ ਦਾ ਕਿਰਾਇਆ ਫਰੀ ਹੋਊਗਾ ਯਾਰ।
ਸਾਰੀਆਂ ਲੈਂਦਾ ਵੀਰ ਕਹਿੰਦਾ ਕਿਰਾਇਆ ਫਰੀ ਹੋਊਗਾ ਤੇ ਦੋ ਦੋ ਹਜ਼ਾਰ ਮੁੱਲ ਜਿੰਨਾ ਮੰਗਿਆ ਉਹਨੇ ਜੋ ਛੋਟ ਹੋਊਗੀ, ਜਿੰਨਾ ਮੁੱਲ ਮੰਗਿਆ ਜੇ ਸਾਰੀਆਂ ਇਕੱਠੀਆਂ ਲੈ। ਜਿਹੜੀ ਕਰਨ ਤੀਜੇ ਨੰਬਰ ਤੇ ਹੈਗੀ,
ਇਹਦੀ ਉਮਰ ਹੈਗੀ ਯਾਰ ਗਿਆਰਾਂ ਮਹੀਨੇ ਦੀ ਆ ਤੇ ਹੀਟ ਚਾਈ ਪਈ ਆ।
ਹੀਟ 'ਚ ਵੀ ਆਈ ਹੋਈ ਹੈ। ਵੀਰ ਕਹਿੰਦਾ ਵੀ ਮੰਨ ਲਓ ਵੀ ਜਿਹੇ ਜਿਹਾ ਹੋਊਗਾ ਤਾਂ ਉਹੋ ਜਿਹੀ ਗੱਲ ਦੱਸੀ ਜਾਊਗੀ। ਫੇਸਬੁੱਕ ਬੱਸੀ ਦਾ ਇਹਦਾ ਵੀ ਸੋਹਣਾ ਗਾ, ਥੋੜਾ ਜਿਹਾ ਕਲਰ ਇਹਦਾ ਮੰਨ ਲਓ ਵੀ ਯੂਨੀਕ ਕਹਿ ਸਕਦੇ ਆਂਗੇ। ਕਲਰ ਪੱਖੋਂ ਆਪਾਂ ਇਹਨੂੰ ਕਹਿ ਸਕਦੇ ਹਾਂ ਵੀ ਕਾਲੀ ਵੱਧ ਆ ਗਈ, ਡੱਬੀ ਘੱਟ ਆ, ਕੰਨ ਕੁੰਨ ਨਿੱਕਾ ਬਿਲਕੁਲ, ਸਟਰੇਟਨੈਸ ਢੂਹੀ, ਥਣ ਇਹਦੇ ਵੀ ਬੱਸੀ ਦੇ ਚਾਰ ਹੀ ਨੇ।
ਬਰੀਡ ਪੂਰੀ ਫੁੱਲ ਆ ਬਈ ਯਾਰ ਤਾਂ।
ਬੰਨ ਦੇ ਲੈ ਚੱਲ ਉੱਥੇ।
ਓਏ ਆ ਭੈਣ ਦਾ ਯਾਰ ਬੱਚਾ ਦੇ।
ਤੇ ਕਰਨ ਇਹਦਾ ਮੁੱਲ ਕੀ ਹੋਊਗਾ ਵਾਜਬ ਜਿਹਾ?
ਯਾਰ ਇਹਦਾ ਮੁੱਲ ਤੀਹ ਆ, ਪੱਚੀ ਦੀ ਦੇਵਾਂਗੇ ਆਪਾਂ।
ਮੁੱਲ ਤੀਹ ਪੱਚੀ ਦੀ ਜਸਨੋ ਵਾਲਾ।
ਯਾਰ ਹੋਰ ਕਰ ਦਾਂਗੇ ਮਾੜਾ ਮੋਟਾ,
ਹੋਰ ਕਰ ਦਿਆਂਗੇ ਪੰਜ ਚਾਰ ਸੌ ਮਾਨ। ਵੀਰ ਕਹਿੰਦਾ ਯਾਰ ਇਕੱਠੇ ਕਿਹੜਾ ਆਪਾਂ,
ਬਾਈ ਹਜ਼ਾਰ ਦੀ ਦੇਵਾਂਗੇ, ਉਹ ਛੋੜ ਮਾਰ ਮਰਜ਼ੀ ਨਾਲ ਕਰਾਂਗੇ।
ਵੀਰ ਕਹਿੰਦਾ ਵੀ ਬਾਈ ਹਜ਼ਾਰ ਦੀ ਜਸਨੋ ਦੇਵਾਂਗੇ, ਮੁੱਲ ਛੋੜ ਮਨ ਮਰਜ਼ੀ ਨਾਲ ਕਰਾਂਗੇ। ਕਰਨ ਆ ਜਿਹੜੀ ਜੋੜੀ ਖੜੀ ਆ, ਮਤਲਬ ਇਹਨਾਂ ਦਾ ਜੋੜੇ ਦਾ ਹੀ ਹੋਊ ਕੰਮ।
ਹਾਂ,
ਬਹੁਤ ਸੋਹਣੀਆਂ ਬੱਸੀਆਂ, ਫੇਸਬੁੱਕ ਵੀ ਬਹੁਤ ਸੋਹਣੇ, ਕੱਚੀਆਂ ਨੇ ਉਮਰ ਦੀਆਂ ਕਿੱਡੇ ਕਿੱਡੇ ਕੁ ਨੇ ਗੀਆਂ?
ਆ ਸੱਤ ਸੱਤ ਅੱਠ ਅੱਠ ਮਹੀਨਿਆਂ ਦੇ ਜੋੜਾ ਹੀ ਆ ਯਾਰ।
ਸੱਤ ਸੱਤ ਅੱਠ ਅੱਠ ਮਹੀਨੇ ਦੀਆਂ ਬੱਸੀਆਂ ਨੇ। ਪ੍ਰਿੰਟ ਪ੍ਰਿੰਟ ਇਹਨਾਂ ਦੇ ਵੀ ਬਹੁਤ ਚੰਗੇ ਨੇ, ਬੰਨੀ ਰਹਿਣ ਦੇ, ਕੋਈ ਦਿੱਕਤ ਨਹੀਂ, ਖੜੀਆਂ ਰਹਿਣ ਦੇ। ਫੇਸਬੁੱਕ ਦੇਖੋ ਤੁਸੀਂ, ਬੱਸੀ ਦਾ ਬਹੁਤ ਨਜਾਇਜ਼ ਚੰਗਾ ਗਾ। ਹਾਈਟ ਪੱਖੋਂ ਵੀ ਆਪਾਂ ਬੱਸੀਆਂ ਫੁੱਲ ਕਹਿ ਸਕਦੇ ਆਂਗੇ ਵੀ ਜਿਹੜੇ ਹਿਸਾਬ ਨਾਲ ਉਮਰ ਹੈਗੀ। ਤੀਜੇ ਨੰਬਰ ਤੇ ਜਿਹੜੀ ਪੰਜਵੇਂ ਨੰਬਰ ਤੇ ਆ ਬੱਸੀ ਦਾ, ਇਹਦਾ ਵੀ ਫੇਸ ਬਹੁਤ ਨਜਾਇਜ਼ ਚੰਗਾ।
ਪਰ ਯਾਰ ਦੁੱਧ ਹੀ ਬੜੀਆਂ ਹੋਈਆਂ ਤਾਂ ਯਾਰ।
ਕਰਨ ਇਹ ਜੋੜਾ ਹੋਊ ਕਿੰਨੇ ਦਾ?
ਆ ਜਿਹੜਾ ਮੁੱਲ ਪੰਤਾਲੀ ਤਰਤਾਲੀ ਦਾ ਦੇ ਦਾਂਗੇ।
ਮੁੱਲ ਪੰਤਾਲੀ ਆ, ਵੀਰ ਕਹਿੰਦਾ ਤਰਤਾਲੀ ਹਜ਼ਾਰ ਦਾ ਜੋੜਾ ਇਹ ਦੇ ਦਿਆਂਗੇ। ਜੈਸ ਨੂੰ ਘਰੇ ਬੰਦੇ ਦਾ ਮਾਨ ਤਾਂ ਜ਼ਰੂਰ ਹੋਊਗਾ।
ਮਾਂ ਦਾ ਇਹ ਚ ਵੀ ਹੋ ਜੂਗਾ ਯਾਰ।
ਜੇ ਕੋਈ ਮੰਨ ਲਓ ਵੀ ਚਾਰੇ ਪੰਜੇ ਬੱਸੀਆਂ ਇਕੱਠੀਆਂ ਲੈਂਦਾਗਾ ਤਾਂ ਦੋ ਦੋ ਹਜ਼ਾਰ ਛੋਟ ਹੋਊਗੀ ਤੇ ਕਿਰਾਇਆ ਬਿਲਕੁਲ ਫਰੀ ਹੈ। ਵਾਜਿਬ ਰੇਟ ਮੰਗਿਆ ਵੀਰ ਨੇ। ਜੇ ਕਿਸੇ ਵੀਰ ਨੇ ਇਕੱਠੀਆਂ ਲੈਣੀਆਂ ਨੇ, ਉਹਨਾਂ ਵੀਰਾਂ ਲਈ ਸੁਨਹਿਰੀ ਮੌਕਾ ਹੈਗਾ। ਇੱਕ ਤਾਂ ਕਿਰਾਇਆ ਫਰੀ ਹੈ, ਇੱਕ ਹਰੇਕ ਜਿੰਨੇ ਪੈਸੇ ਮੰਗੇ ਨੇ ਹਰੇਕ ਬੱਸੀ ਚੋਂ ਦੋ ਹਜ਼ਾਰ ਛੋਟ।
ਆ ਬੱਚੀ ਦੇ ਬਈ ਕਿੰਨੀ ਚੰਗੀ ਆ, ਬਰੀਡ ਦੇਖ ਬਈ ਕਿੰਨੀ ਚੰਗੀ
ਆਹ ਦੇਖੋ ਇੱਧਰ ਜਿਹੜੀ ਆਪਾਂ ਦੁਬਾਰੇ ਕੈਮਰਾ ਮਾਰ ਕੇ ਦਿਖਾ ਦਿੰਦੇ ਆ, ਬਹੁਤ ਨਜਾਇਜ਼ ਨਗੀਨਾ ਚੰਗਾ ਗਾ, ਫੇਸ ਫੂਸ ਵੀ ਬੱਸੀ ਦਾ ਨਜਾਇਜ਼ ਚੰਗਾ ਗਾ।
ਇਹਦਾ ਕਿਹੜਾ ਲੋਕਾਂ ਨੇ ਇੰਨੀਆਂ ਵੀਡੀਓ ਪਾ ਦਿਆ, ਪਰ ਇਹੀ ਬੱਚੀ ਵੀਡੀਓ ਨਹੀਂ ਪਾਉਂਦੇ
ਬੱਤੀ ਹਜ਼ਾਰ ਵੀਰ ਨੇ ਇਕੱਲੇ ਪੀਸ ਦਾ ਇਹਦਾ ਮੰਗਿਆ ਗਾ। ਮਾਰਕੀਟ 'ਚ ਪੰਤਾਲੀ ਤੋਂ ਪੰਜਾਹ ਹਜ਼ਾਰ ਦੀ ਬੱਸੀ ਮਿਲਦੀ ਆ। ਸਾਈਨਿੰਗ ਸਕੋਰ ਦੇਖ ਲਓ, ਪਿੱਠ ਪੁੜੇ ਦੀ ਕੁਆਲਿਟੀ ਦੇਖ ਲਓ, ਬਹੁਤ ਨਜਾਇਜ਼ ਚੰਗੀ ਆ।
ਉਹ ਵੀ ਆਪੇ ਦਾ ਨਮਾਤ ਵਾ ਕੇ ਪੰਜਾਹ ਮੰਗ ਲੈਂਦੇ ਯਾਰ, ਜਾਂਦੀ ਗੱਲ
ਹਾਂ ਹਾਂ ਵੀਰ ਕਹਿੰਦਾ ਵੀ ਸੁਰਖੀ ਪਾਊਡਰ ਲਾਇਆ ਹੁੰਦਾ ਤਾਂ ਗੱਲ ਹੋਰ ਹੋਣੀ ਤੀ। ਆਪਾਂ ਤਾਂ ਮੰਨ ਲਓ ਵੀ ਲਿਆ ਕੇ ਮਾਲ ਵੇਚ ਦਿਆਂਗੇ, ਮਾਲਕਾਂ ਦੇ ਘਰੇ ਲੈ ਜਾ ਕੇ ਬੰਨੀ ਜਦੋਂ ਪਤਾ ਲੱਗੂਗਾ, ਹਰੇਕ ਬੰਦਾ ਝਾਕਿਆ ਕਰੂਗਾ ਵੀ ਆਹ ਨਗੀਨਾ ਕਿੱਥੋਂ ਲਿਆਂਦਾ।
ਹੁਣ ਮਾਤੀ ਵੀ ਨਹੀਂ ਯਾਰ ਅੱਜ।
ਐਦਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਕਰ ਦਿਓ ਪ੍ਰੈਸ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।